ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਮੇਰੇ ਪਿੰਡ ਦੀ ਵੀਡੀਓ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ, ਤਿੰਨੇ ਵਹਿੜਾਂ ਗਰਮੀ ਰਹਿਤ, ਤਿੰਨਾਂ ਦਾ ਹੀ ਦੁੱਧ ਮੱਝਾਂ ਵਰਗਾ ਹੋਊਗਾ। ਬਾਕੀ ਕੱਦ ਕਾਠ, ਹਾਈਟ ਤਿੰਨਾਂ ਦੀ ਸੇਮ ਹੀ ਹੈ। ਥਣ ਭਾਂਡੇ ਦੀਆਂ ਵੀ ਤਿੰਨੇ ਸਾਫ ਸੁਥਰੀਆਂ, ਕੋਈ ਵਾਧੂ ਫੋਟ ਛਾਂਗ ਨਹੀਂ। ਇਨਫੋਰਮੇਸ਼ਨ ਲੈ ਦੇਣਾ, ਪ੍ਰਾਈਸ ਜਾਇਜ਼ ਹੀ ਹੋਣਗੇ। ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਸੋਨੀ ਹੈ ਜੀ, ਪਿੰਡ ਰੋਡੇ, ਜ਼ਿਲ੍ਹਾ ਮੋਗਾ।
Phone number?
9889900637।
ਇੱਕ ਵਾਰੀ ਫੇਰ ਦੱਸ ਦੇ।
9889900637।
00637।
37।
ਨੰਬਰ ਤਾਂ ਲੀਡਰਾਂ ਵਾਲਾ ਲਈ ਫਿਰਦਾ।
ਲੀਡਰ ਆਪਣੀ ਗਰੀਸ ਕਰਨਗੇ ਯਾਰ, ਆਪਾਂ ਚੱਤਰਬਾਰ ਲੀਡਰ ਹੀ ਹੈ।
ਹਾਂ, ਪਰ ਇਹ ਵੀ ਗੱਲ ਸਹੀ ਹੈ, ਇਹ ਵੀ ਸਹੀ,
ਲੀਡਰਾਂ ਨੂੰ 24 ਘੰਟੇ ਡਰ, ਆਪਾਂ ਨੂੰ ਡਰ ਨਹੀਂਗਾ।
ਸਹੀ ਹੈ। ਇੱਕ ਨੰਬਰ ਬਾਰੇ ਦੱਸ, ਕਿੰਨਵਾਂ ਸੂਆ ਸੋਨੀ?
ਇਹ ਦੂਜਾ ਸੂਆ ਵੀਰੇ, ਦਿਨ ਲੈ ਜੂਗੀ 5-7।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂਗੀ 18 ਕਿਲੋ, 15-16 ਕਿਲੋ ਪਹਿਲਾਂ ਨੇ ਦਿੱਤਾ ਦੁੱਧ। ਸਾਫ ਸੁਥਰੀ, ਠੰਡੀ ਠੁੰਡੀ ਬਹੁਤ ਆ।
ਠੀਕ ਆ।
ਦਿਨ ਲੈ ਜੂਗੀ।
5-7 ਦਿਨ ਬਾਈ ਦੱਸਦਾ ਲੈ ਜੂ। 15 ਕਿਲੋ ਪਹਿਲਾਂ ਨੇ ਦੁੱਧ ਦਿੱਤਾ, 18-19 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਸੋਹਣੀ ਵਹਿੜ ਆ, ਹਵਾਨਾ ਸੋਹਣਾ ਵੱਡਾ, ਥਣ ਭਾਂਡੇ ਦੀ ਸਾਫ ਸੁਥਰੀ ਆ। ਥਣ ਵੇਖੋ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਦਿਨ ਜ਼ਰੂਰ ਇਹਨੇ 5-6 ਲੈ ਜਾਣੇ ਆ ਜਿੱਦਣ ਤਿਆਰ ਹੋ ਜਾਂਦੀ ਆ। ਅਮਰੀਕਨ ਵਹਿੜਾਂ ਵਰਗਾ ਹਵਾਨਾ ਤਿਆਰ ਕਰਕੇ ਸੂਣਾ, ਕਿਉਂਕਿ ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ। ਕੱਲੀ ਕੱਚੀ ਕੱਚੀ ਆ, 5-6 ਦਿਨ ਲੈਟ ਕੇ ਸੂਣਾ ਜਿੱਦਣ ਤਿਆਰ ਹੋ ਜਾਂਦੀ। ਬਾਕੀ ਦਿਹਾੜੀ ਡੰਗ ਪਤਾ ਨਹੀਂ ਹੁੰਦਾ, ਕਈ ਵਾਰ ਪਸ਼ੂ ਪਹਿਲਾਂ ਵੀ ਸੂ ਪੈਂਦਾ।
ਬਾਕੀ ਸੀਲ ਸਲੱਗ ਬਹੁਤ ਆ।
ਬਾਕੀ ਸੀਲ ਸਾਊ ਫੁੱਲ ਆ, ਜਿੰਨੀ ਕਵਾਲ ਢੱਲ ਵੇਖ ਰਹੇ ਆ, ਸਾਰੀ ਕੱਢ ਕੇ ਹਵਾਨਾ ਟਾਈਟ ਕਰਕੇ ਸੂਣਾ।
ਠੰਡੀ
ਇੰਨੀ ਕਵਾਲ ਢੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਦੁੱਧ ਮੱਝ ਵਰਗਾ 18-19 ਕਿਲੋ ਦੁੱਧ ਪਿਆ ਜੂ, 15 ਪਲੱਸ ਪਹਿਲਾਂ ਨੇ ਦੁੱਧ ਦਿੱਤਾ। ਮੁੱਲ ਸੋਨੀ ਜਾਇਜ਼ ਆ ਬਾਈ,
47,000 ਦੀ ਦੇ ਦਿਆਂਗੇ, ਤਿੰਨ ਘੱਟ 50 ਦੀ।
47 ਦੀ ਬਿਲਕੁਲ ਜਾਇਜ਼ ਮੁੱਲ, 40 ਤੇ 7 47,000 ਦੀ ਬਾਈ ਕਹਿੰਦਾ ਦੇ ਦਿਆਂਗੇ, ਵਿੱਚੋਂ ਮਾਣ ਤਾਣ ਹੋ ਜੂ ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ।
47।
ਨਾਲੇ ਤਾਂ ਸਿਆਲੋ ਸਿਆਲ ਕਰਮ ਵਾਲੀ ਵਧੀਆ ਖੁੱਲਾ ਦੁੱਧ ਪਿਆਊ, 18-19 ਕਿਲੋ ਦੁੱਧ ਬਹੁਤ ਬਣ ਜਾਂਦਾ।
ਫੇਸ ਫੂਸ ਕਿੰਨਾ ਚੰਗਾ ਦੇ।
ਨਾਲੇ ਡੇਅਰੀ 'ਚੋਂ ਵੀ ਦਸੀ ਪੰਦਰੀ ਚੰਗੀ ਆ ਜੂ, ਐਰਕੀ ਦੇ ਸੂਏ 'ਚ ਪੈਸੇ ਪੂਰੇ ਕਰ ਜੂ। ਜਿਹੜਾ ਘਰੇ ਦੁੱਧ ਪੀ ਲਓਗੇ ਫ੍ਰੀ ਦਾ ਰਹਿ ਜੂ। 2 ਨੰਬਰ ਸੋਨੀ,
2 ਨੰਬਰ ਤੀਜਾ ਸੂਆ ਵੀਰੇ, ਇਹ ਵੀ ਦਿਨ 5-4 ਲੈ ਜੀ।
ਕਿੰਨੇ ਕੁ ਦਿਨ ਲੈ ਜੂ?
ਦੁੱਧ ਦਿੱਤਾ 20 ਕਿਲੋ
5-4 ਦਿਨ ਬਾਈ ਦੱਸਦਾ ਮਸਾਂ ਹੀ ਲਊ। ਤੀਜਾ ਸੂਆ, 20 ਕਿਲੋ ਦੁੱਧ ਬਾਈ ਦੱਸਦਾ ਇਹਨੇ ਦਿੱਤਾ। ਬਾਕੀ ਹਵਾਨਾ ਹੀ ਦੱਸਦਾ ਜਦੋਂ ਦਿੱਤਾ ਵੀ ਹੋਊ ਇਹਨਾਂ।
ਠੰਡੀ ਠੁੰਡੀ ਬਹੁਤ ਚੰਗੀ,
ਸੀਲ ਸਾਊ ਫੁੱਲ ਹੈ, ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ।
ਜਿੱਥੇ ਮਰਜ਼ੀ ਤੇ।
ਸਾਰੀ ਬਾਲ ਢੱਲ ਕੱਢ ਕੇ ਸੂ। ਇਹ 3 ਕੁ ਦਿਨ ਮਸਾਂ ਹੀ ਲਊਗੀ।
ਬੰਬੂ ਲਾ ਕੇ ਸੂ, ਥਣ ਪੂਰਾ ਚੰਗਾ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਵੈੜ ਇੱਕ ਨੰਬਰ ਵੀ ਦੋ ਨੰਬਰ ਵਾਂਗੂ ਹਵਾਨਾ ਤਿਆਰ ਕਰਕੇ ਸੂ, ਪਰ ਇੰਨਾ ਹੈਗਾ ਉਹ 2 ਕੁ ਦਿਨ ਵੱਧ ਲੈ ਜੂ। ਇਹ ਤਿਆਰੀਆਂ 'ਚ ਫਿਰਦੀ, ਇਹ ਹਵਾਨਾ ਸੋਹਣਾ ਵੱਡਾ ਤਿਆਰ ਕਰੀ ਫਿਰਦੀ ਆ।
ਠੰਡੀ ਠੰਡੀ ਬਹੁਤ ਆ।
ਸੀਲ ਸਾਊ ਫੁੱਲ ਹੈ, ਫੋਟ ਸ਼ਾਂਗ ਭੋਰਾ ਵੀ ਨਹੀਂ, ਜਾਇਜ਼ ਜਿਹਾ ਮੁੱਲ ਸੋਨੀ।
ਇਹਦਾ ਵੀ 47,000।
ਇਹ ਵੀ 47, ਜੋੜੇ 'ਚ ਭੋਰਾ ਮਾਨਤਾਨ ਹੋ ਜੂ।
ਕਰਦੇ ਆ ਕਿ ਜੋੜਾ ਲੈ ਜੂ।
ਦੋਸਤੋ, ਦੋਵੇਂ 47 47 ਹਜ਼ਾਰ ਦੀਆਂ, ਜੇ ਕੋਈ ਭੈਣ ਭਰਾ ਜੋੜਾ ਲੈ ਜਾਂਦਾ ਫਿਰ ਹੋਰ ਵੀ ਮਾਨਤਾਨ ਹੋ ਜੂ। ਵੈੜਾਂ ਦੁੱਧ ਵਾਲੀਆਂ, ਇੱਕ ਨੰਬਰ 18 19 ਕਿਲੋ ਦੁੱਧ ਪਿਆ ਜੂ, ਦੋ ਨੰਬਰ ਨੇ ਤਾਂ ਬਾਈ ਕਹਿੰਦਾ 20 ਕਿਲੋ ਦੁੱਧ ਦਿੱਤਾ ਦੂਜੇ ਸੂਏ, ਤੀਜੇ ਸੂਏ ਹੁਣ ਸੂੰਦੀ ਆ। ਲਾਸਟ ਤੇ ਆ ਜਾ।
ਇਹ ਪਹਿਲਣ ਆ ਵੀਰੇ, ਪੰਜਾਂ ਦੀ ਗੱਭਣ ਆ।
ਅੱਛਾ,
ਛੇਵਾਂ ਇਹਨੂੰ ਲੱਗਿਆ ਹੋਇਆ 20 ਤਰੀਕ ਤੋਂ। 7 ਕਿਲੋ ਦੋ ਪਹਿਲੇ ਸੂਈ ਆ, ਦੂਜੇ ਵਾਸਤੇ ਗੱਭਣ।
ਪਹਿਲੇ ਸੂਈ ਆ ਕਿ ਦੂਜੇ ਸੂਣਾ? ਦੁੱਧ ਕਿੰਨਾ?
ਦੁੱਧ 7 ਕਿਲੋ ਆ, ਸੀਲ ਠੰਡੀ ਪੂਰੀ ਆ, ਚੌਗੀ ਮੂੰਹ ਆ।
ਮੁੱਲ ਜਾਇਜ਼ ਜਿਹਾ
ਇਹਦਾ 52,000 ਰੁਪਏ।
ਕੱਢੀਏ ਬਾਹਰ ਨੂੰ। 52,000 ਮੁੱਲ ਹੈ, 7 ਕਿਲੋ ਦੁੱਧ ਹੈ, ਮੂੰਹ ਤੋਂ ਚਾਰ ਦੰਦ ਹੈ, ਘੋੜੀ ਵਰਗੀ ਵੱਛੀ ਹੈ, ਪੰਜਾਂ ਦੀ ਗੱਭਣ ਹੈ, ਵਧੀਆ ਰੁੱਤ 'ਚ ਸੂਣਾ ਇਹਨੇ ਜਾ ਕੇ ਫੁੱਲ ਬਾਜ਼ਾਰ 'ਚ। ਛੇਵਾਂ ਮਹੀਨਾ ਬਾਈ ਕਹਿੰਦਾ 21 ਤਰੀਕ ਤੋਂ ਇਹਨੂੰ ਲੱਗ ਗਿਆ। ਵੱਡੀ ਵੱਡੀ ਬਹੁਤ ਹੈ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਵਧੀਆ ਰੁੱਤ 'ਚ ਸੂਣਾ ਇਹਨੇ ਜਮਾਂ ਸਿਆਲਾਂ 'ਚ ਜਾ ਕੇ, ਤੇ ਨਜ਼ਾਰੇ ਦੇ ਦੂ ਦੁੱਧ ਦੇ। ਤੇ ਜੇ ਕੋਈ ਤਿਆਰ ਕਰਕੇ ਵੀ ਸੇਲ ਕਰਦਾ,
25 85 90 ਹਜ਼ਾਰ ਦੀ ਬਣ ਜਾਣੀ ਆ ਵੱਡੀ ਐ ਸਾਰੀ।
ਹਾਂ ਦੁੱਗਣੇ ਪੈਸਿਆਂ ਦੀ ਵੱਛੀ ਆ ਜਦੋਂ ਤਿਆਰ ਹੋਊਗੀ। ਨਾਲੇ ਤਾਂ ਹੁਣ 2 ਮਹੀਨੇ ਦੁੱਧ ਪਿਆ ਦੂਗੀ ਤੇ ਮਗਰਲੇ 2 ਮਹੀਨੇ ਸੇਵਾ ਕਰ ਲਓਗੇ, ਵਧੀਆ ਰੱਜਵਾਂ ਨਫਾ ਦੇ ਜੂ।
ਜਿਵੇਂ ਮਰਜ਼ੀ ਕੋਈ ਬੈਠਾ
ਸੀਲ ਸਾਊ ਫੁੱਲ, ਇਸ ਟਾਈਮ 7 ਕਿਲੋ ਦੁੱਧ, ਅਗਲਾ ਡਾਕਟਰ ਲਿਆਵੇ ਚੈੱਕ ਕਰਾ ਕੇ ਲੈ ਜੇ।
ਚੈੱਕ ਕਰਾ ਕੇ ਆਪਦੀ ਜਮਾ ਕਨਫਰਮ ਕਰਾ ਕੇ ਲਿਜਾਵੇ।
52,000 ਦੀ ਦੇ ਦੇਣੀ ਆ, ਮਾਣ ਤਾਣ ਹੋ ਜੂ। ਅੱਜ ਦੀ ਵੀਡੀਓ ਦੇ ਵਿੱਚ ਇਹ ਸੋਨੀ ਦੀਆਂ ਤਿੰਨ ਵਹਿੜਾਂ, 3 ਨੰਬਰ ਤੋਕੜ ਗੱਭਣ ਚੈੱਕ ਪਾਸ, 2 ਨੰਬਰ ਸੂਣ ਨੂੰ ਤਿਆਰ, ਕੋਈ 4-4 ਦਿਨ 5-5 ਦਿਨ ਮਸਾਂ ਹੀ ਲੈਣਗੀਆਂ। 47 47 ਹਜ਼ਾਰ ਦਾ ਜੋੜਾ ਦੇ ਦੇਣਾ। ਤਿੰਨੇ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਹੱਥੀਂ ਚੁਆਈ ਵਾਲੇ ਥਣ ਆ, ਕੋਈ ਵਾਧੂ ਫੋਟ ਛਾਂਗ ਨਹੀਂ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਬਾਈ ਦੇ ਘਰੇ ਆਇਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰਕੇ ਲੈ ਜਿਓ, ਮਾਣ ਤਾਣ ਹੋ ਜੂ। ਜੇ ਕੋਈ ਜੋੜੀ ਲੈ ਲੈਂਦਾ ਵੱਧ ਹੋ ਜੂ, ਥੋੜਾ ਥੋੜਾ ਇਕੱਲੇ ਚੋਂ ਵੀ। ਬਾਕੀ ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।